ਜੇਲ੍ਹਾਂ ਦੇ ਵਿੱਚ ਮੈਂਟਲ ਕਰਤੇ ਪ੍ਰੋਫੈਸਰ ਭੁੱਲਰ ਵਰਗੇ, ਉਹ ਜੇਲ੍ਹਾਂ ਦੇ ਵਿੱਚ ਮੈਂਟਲ ਕਰਤੇ ਪ੍ਰੋਫੈਸਰ ਭੁੱਲਰ ਵਰਗੇ। ਹੋ ਕਦ ਛੱਡਣਾ ਬੰਦੀ ਸਿੰਘਾਂ ਨੂੰ ਓਏ, ਹੋ ਕਦ ਛੱਡਣਾ ਬੰਦੀ ਸਿੰਘਾਂ ਨੂੰ, ਕਦ ਛੱਡਣੇ ਦਸ ਹਵਾਰੇ।
ਵਾਹ।
ਉਹ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ, ਉਹ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ।
ਵਾਹ ਵਾਹ।
ਹੋ ਕਦੇ ਦੱਬਣਾ ਚਾਹੁੰਦੀ ਖੇਤਾਂ ਨੂੰ, ਹੋ ਕਦੇ ਦੱਬਣਾ ਚਾਹੁੰਦੀ ਫਸਲਾਂ, ਹੋ ਤੇਰੇ ਅੱਗੇ ਕਦੇ ਨਾ ਝੁਕਣੀਆਂ ਇਹ ਨਲੂਏ ਦੀਆਂ ਨਸਲਾਂ।
ਵਾਹ।
ਉਹ ਸੰਤਾਲੀ ਚੁਰਾਸੀ ਚੇਤੇ ਨੇ ਓਏ, ਉਹ ਸੰਤਾਲੀ ਚੁਰਾਸੀ ਚੇਤੇ ਨੇ, ਉਹ ਚੇਤੇ ਘੱਲੂਘਾਰੇ। ਉਹ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ, ਉਹ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ।
ਇਹਦਾ ਬਹੁਤ ਸੋਹਣਾ ਬਾਈ।
ਮੈਂ
ਆਹ ਤਾਂ ਬਾਈ
ਮੈਂ ਜਟਾ ਆ ਆ ਵੀਹ ਪੰਜਾਹ ਦੀ।
ਬਹੁਤ ਸੋਹਣਾ।
ਨਹੀਂ ਨਹੀਂ, ਉਹ ਛੱਡਤੇ ਬੋਲੇ ਬੋਲੇ ਛੱਡਤੇ ਨੇ ਸਾਰੇ ਸਾਰੇ ਪੰਜਾਬ 'ਚ ਪਹੁੰਚ ਗਏ, ਹੁਣ ਪੱਕਾ ਰਹਿਣਾ ਹੀ ਹੁਣ।
ਪਿੱਛੇ ਨੂੰ ਕਰ ਦਿਓ ਕਿਤੇ
ਪੱਕਾ ਰਹਿਣਾ, ਪੱਕਾ ਰਹਿਣਾ ਬੋਲੇ ਛੱਡ ਕੇ ਆਪਾਂ ਆਪਾਂ
ਸਰੋਂ ਦਾ ਤੇਲ ਮਾੜਾ ਜਿਹਾ ਬੋਲਦੀ ਵੀਰੇ।
ਵੀਰ ਬੱਗੀ ਬੱਗੀ ਸਰੌਦ ਬਹੁਤ ਸੋਹਣਾ ਗਾਉਂਦਾ ਤੇ ਸਾਡਾ ਇੱਥੇ ਸਾਰਿਆਂ ਦੇ ਵਿੱਚ ਜੋਸ਼ ਭਰ ਰਿਹਾ ਵੀਰ ਅੰਦੋਲਨ ਦੇ ਵਿੱਚ। ਬਹੁਤ ਇਹੋ ਜਿਹੇ ਸਾਡੇ ਭਰਾਵਾਂ ਦੀ ਜ਼ਰੂਰਤ ਆ ਜਿਹੜੇ ਨੌਜਵਾਨੀ ਦੇ ਵਿੱਚ ਗੀਤਾਂ ਰਾਹੀਂ, ਆਪਣੀ ਗਾਇਕੀ ਰਾਹੀਂ ਜੋਸ਼ ਭਰਦੇ ਨੇਗੇ। ਜਿਵੇਂ ਕਿ ਇੱਧਰ ਰਵਾਬ ਆਇਆ ਹੋਇਆ, ਵੀਰ ਬੱਗੀ ਆਇਆ ਹੋਇਆ। ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਨੌਜਵਾਨੀ 'ਚ ਜੋਸ਼ ਭਰ ਰਹੇ ਨੇਗੇ, ਇੱਥੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਹਾਜ਼ਰੀਆਂ ਭਰ ਰਹੇ ਨੇ। ਤਹਿ ਦਿਲੋਂ ਧੰਨਵਾਦ ਵੀਰਾਂ ਦਾ।